ਤੁਹਾਡੇ ਵਿੱਚੋਂ ਪਿੰਡਾਂ 'ਚ ਰਹਿੰਦੇ ਬਹੁਤ ਸਾਰੇ ਲੋਕਾਂ ਨੇ ਪਿੰਡ 'ਚ ਇੱਕ ਸਾਂਝੀ ਜਿਹੀ ਜਗ੍ਹਾ ਜ਼ਰੂਰ ਦੇਖੀ ਹੋਣੀ ਆ, ਜਿੱਥੇ ਪਿੰਡ ਦੇ ਬਹੁਤ ਸਾਰੇ ਬਜ਼ੁਰਗ ਇਕੱਠੇ ਹੋ ਕੇ ਬਹਿੰਦੇ ਸੀ ਤੇ ਕਈ ਪਿੰਡਾਂ ਦੇ ਵਿੱਚ ਇਹ ਜਗ੍ਹਾ ਬੋਹੜ ਦੇ ਦਰਖਤਾਂ ਥੱਲੇ ਹੁੰਦੀ ਸੀ। ਯਾਦ ਆਇਆ? ਹਾਂ, ਮੈਂ ਸੱਥ ਦੀ ਹੀ ਗੱਲ ਕਰ ਰਹੀ ਹਾਂ। ਸਤਿ ਸ਼੍ਰੀ ਅਕਾਲ, ਮੈਂ ਸੁਨੇਹਾ ਕਲੇਰ ਰੰਗਲਾ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਅੱਜ ਦੇ ਇਸ ਖਾਸ ਐਪੀਸੋਡ ਸੱਥ ਦੇ ਵਿੱਚ ਮੈਂ ਤੁਹਾਨੂੰ ਸੱਥ ਬਾਰੇ ਦੱਸਾਂਗੀ। ਸੱਥ ਉਹ ਜਗ੍ਹਾ ਹੁੰਦੀ ਸੀ ਜਿੱਥੇ ਪਿੰਡ ਦੇ ਸਾਰੇ ਬਜ਼ੁਰਗ ਇਕੱਠੇ ਹੁੰਦੇ ਸੀ, ਪਰ ਇਹ ਸੱਥਾਂ ਵੀ ਹੁਣ ਟਾਵੇਂ-ਟਾਵੇਂ ਪਿੰਡਾਂ ਵਿੱਚ ਦੇਖਣ ਨੂੰ ਹੀ ਮਿਲਦੀਆਂ ਨੇ। ਸੱਥਾਂ ਤਾਂ ਭਾਵੇਂ ਫੇਰ ਵੀ ਪਿੰਡਾਂ ਵਿੱਚ ਦਿਖ ਜਾਂਦੀਆਂ, ਪਰ ਸੱਥ 'ਚ ਆਉਣ ਵਾਲੇ ਲੋਕ ਉਹ ਹੁਣ ਕਿਤੇ ਨਹੀਂ ਦਿਖਦੇ। ਦੋਸਤੋ, ਸੱਥ ਅੱਜ ਕੱਲ੍ਹ ਦੀ ਪੀੜ੍ਹੀ ਨੇ ਵੀ ਜ਼ਰੂਰ ਦੇਖੀ ਹੋਣੀ ਆ, ਪਰ ਸਿਰਫ ਫਿਲਮਾਂ ਵਿੱਚ। ਜਿਹੜੀ ਸੱਥ ਨੂੰ ਤੁਸੀਂ ਫਿਲਮਾਂ ਵਿੱਚ ਦੇਖਦੇ ਹੋ, ਉੱਥੇ ਅਕਸਰ ਪਿੰਡ ਦੇ ਬਜ਼ੁਰਗਾਂ ਨੂੰ ਤਾਸ਼ ਖੇਡਦੇ ਦਿਖਾਇਆ ਜਾਂਦਾ, ਪਰ ਜਿਸ ਸੱਥ ਬਾਰੇ ਮੈਂ ਗੱਲ ਕਰਨ ਜਾ ਰਹੀ ਹਾਂ, ਉਸ ਸੱਥ ਦੇ ਵਿੱਚ ਪਿੰਡ ਦੇ ਬਜ਼ੁਰਗ ਇਕੱਠੇ ਹੋ ਕੇ ਪਿੰਡ ਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਸੀ, ਪਿੰਡ ਦੀਆਂ ਸਮੱਸਿਆਵਾਂ ਨੂੰ ਹੱਲ ਕਰਦੇ ਸੀ ਤੇ ਹੋਰ ਵੀ ਬਹੁਤ ਸਾਰੇ ਮਸਲੇ ਹੱਲ ਕਰਦੇ ਸੀ। ਸੱਥ ਦੀ ਸਾਡੇ ਸੱਭਿਆਚਾਰ ਤੇ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਅਹਿਮੀਅਤ ਹੁੰਦੀ ਸੀ, ਆਓ ਅੱਜ ਇਸੇ ਬਾਰੇ ਗੱਲ ਕਰਦੇ ਹਾਂ। ਸੱਥ ਉਹ ਥਾਂ ਹੁੰਦੀ ਸੀ ਜਿੱਥੇ ਪਿੰਡ ਦੇ ਲੋਕ ਇਕੱਠੇ ਹੋ ਕੇ ਆਪਣੀਆਂ ਗੱਲਾਂ ਸਾਂਝੀਆਂ ਕਰਦੇ ਸਨ। ਪਹਿਲੇ ਸਮਿਆਂ ਵਿੱਚ ਇਹ ਥਾਂ ਆਮ ਤੌਰ ਤੇ ਪਿੱਪਲ ਜਾਂ ਬਰੋਟੇ ਦੇ ਰੁੱਖ ਹੇਠਾਂ ਹੁੰਦੀ ਸੀ। ਇੱਥੇ ਮਸਲੇ ਮਾਮਲੇ ਸੁਣੇ ਜਾਂਦੇ ਸੀ, ਸੁਣਾਏ ਜਾਂਦੇ ਸੀ। ਪਰ ਇਸ ਤੋਂ ਬਿਨਾਂ ਸੱਥ ਦੇ ਵਿੱਚ ਹੱਸਣਾ, ਬੋਲਣਾ, ਕਹਾਣੀਆਂ ਸੁਣਾਉਣਾ ਤੇ ਪਿੰਡ ਦੀਆਂ ਸਾਰੀਆਂ ਗੱਲਾਂ ਕਰਨ ਦਾ ਕੰਮ ਵੀ ਆਮ ਹੁੰਦਾ ਸੀ। ਦੋਸਤੋ, ਜ਼ਿਆਦਾਤਰ ਪਿੰਡਾਂ ਦੇ ਵਿੱਚ ਸੱਥ ਉਹਨਾਂ ਜਗ੍ਹਾ ਤੇ ਬਣੀ ਹੁੰਦੀ ਸੀ ਜਿੱਥੇ ਪਿੰਡ ਦੀਆਂ ਤਿੰਨ ਜਾਂ ਚਾਰ ਗਲੀਆਂ ਆ ਕੇ ਮਿਲਦੀਆਂ ਹੁੰਦੀਆਂ ਸੀ, ਕਿਉਂਕਿ ਸਾਰਾ ਪਿੰਡ ਉਹਨਾਂ ਗਲੀਆਂ ਵਿੱਚੋਂ ਨਿਕਲ ਕੇ ਸੱਥ ਦੇ ਵਿੱਚ ਇਕੱਠਾ ਹੋ ਜਾਂਦਾ ਸੀ ਤੇ ਆਪਣੀਆਂ ਦਿਲ ਦੀਆਂ ਗੱਲਾਂ ਕਰਦਾ ਸੀ। ਸੱਥ ਸਿਰਫ ਇੱਕ ਬੈਠਕ ਨਹੀਂ, ਸਗੋਂ ਸਾਡੇ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਦਾ ਇੱਕ ਸਾਧਨ ਵੀ ਹੁੰਦੀ ਸੀ ਤੇ ਭਾਈਚਾਰਕ ਸਾਂਝ ਨੂੰ ਵਧਾਉਣ ਦਾ ਇੱਕ ਜ਼ਰੀਆ ਹੁੰਦੀ ਸੀ। ਸੱਥ ਵਿੱਚ ਪਿੰਡ ਦੇ ਮੋਤਬਰ ਬੰਦੇ, ਵੱਡੇ ਬਜ਼ੁਰਗ ਆ ਕੇ ਬੈਠਦੇ ਸੀ ਤੇ ਮਸਲਿਆਂ ਤੇ ਵਿਚਾਰ ਕਰਦੇ ਸੀ। ਕਈ ਵਾਰ ਤਾਂ ਝਗੜੇ ਵੀ ਇੱਥੇ ਹੀ ਨਿਬੇੜੇ ਜਾਂਦੇ ਸਨ। ਸੱਥ ਵਿੱਚ ਹੀ ਪਿੰਡ ਦੇ ਲੋਕ ਇੱਕ ਦੂਜੇ ਨਾਲ ਕਹਾਣੀਆਂ ਸਾਂਝੀਆਂ ਕਰਦੇ, ਮਨ ਦੀਆਂ ਗੱਲਾਂ ਦੱਸਦੇ। ਸੱਥ ਵਿੱਚ ਹੀ ਪਿੰਡ ਦੀਆਂ ਹਰ ਤਰ੍ਹਾਂ ਦੀਆਂ ਖਬਰਾਂ ਮਿਲ ਜਾਂਦੀਆਂ ਸਨ, ਚਾਹੇ ਉਹ ਕਿਸੇ ਦਾ ਵਿਆਹ ਹੋਣਾ ਹੋਵੇ, ਕਿਸੇ ਦੇ ਘਰ ਬੱਚਾ ਜੰਮਿਆ ਹੋਵੇ ਜਾਂ ਹੋਰ ਵੀ ਕੋਈ ਵੀ ਸਮਾਗਮ ਹੋਵੇ। ਸੱਥ ਵਿੱਚ ਹਰ ਕਿਸੇ ਦੀ ਆਪਣੀ ਜਗ੍ਹਾ ਹੁੰਦੀ ਸੀ। ਸਾਰੀਆਂ ਜਾਤਾਂ ਤੇ ਸਾਰੇ ਧਰਮਾਂ ਦਾ ਸਤਿਕਾਰ ਸੱਥ ਵਿੱਚ ਕੀਤਾ ਜਾਂਦਾ ਸੀ। ਸਾਰੀਆਂ ਜਾਤਾਂ ਧਰਮਾਂ ਦੇ ਲੋਕ ਸੱਥ ਵਿੱਚ ਬਿਨਾਂ ਭੇਦਭਾਵ ਤੋਂ ਇਕੱਠੇ ਹੋ ਕੇ ਬਹਿੰਦੇ ਸੀ, ਪਿੰਡ ਦੀ ਭਲਾਈ ਦੀਆਂ ਗੱਲਾਂ ਕਰਦੇ ਸੀ ਤੇ ਹੋਰ ਵੀ ਬਹੁਤ ਮਸਲੇ ਹੱਲ ਕਰਦੇ ਸੀ। ਸੱਥ ਵਿੱਚ ਜੋ ਪਿਆਰ ਤੇ ਮਸਤੀ ਹੁੰਦੀ ਸੀ, ਉਹ ਹੁਣ ਹੋਰ ਕਿਤੇ ਨਹੀਂ ਮਿਲਣੀ। ਤੇ ਹੁਣ ਮੈਂ ਤੁਹਾਨੂੰ ਸੱਥ ਨਾਲ ਜੁੜੇ ਇੱਕ ਐਸੇ ਰਿਸ਼ਤੇ ਬਾਰੇ ਦੱਸਣ ਜਾ ਰਹੀ ਹਾਂ ਜਿਹੜੇ ਕਿ ਹਰੇਕ ਪਿੰਡ ਵਿੱਚ ਸਾਰਿਆਂ ਦੇ ਸਾਂਝੇ ਹੁੰਦੇ ਸੀ। ਮੈਂ ਗੱਲ ਕਰਨ ਲੱਗੀ ਹਾਂ ਪਿੰਡ ਦੇ ਦੋ ਤਿੰਨ ਛੜਿਆਂ ਦੀ। ਮੈਨੂੰ ਲੱਗਦਾ ਤੁਹਾਨੂੰ ਵੀ ਆਪਣੇ ਪਿੰਡ ਦੇ ਛੜੇ ਤੇ ਉਹਨਾਂ ਦੀਆਂ ਮਸਖਰੀਆਂ ਜ਼ਰੂਰ ਯਾਦ ਆਈਆਂ ਹੋਣੀਆਂ। ਜਦੋਂ ਵੀ ਸੱਥ ਵਿੱਚ ਰੌਣਕਾਂ ਭਰਨ ਲੱਗਦੀਆਂ ਸਨ, ਛੜੇ ਵੀ ਉੱਥੇ ਆ ਜਾਂਦੇ ਸੀ। ਚਾਚੇ, ਤਾਏ, ਬਾਬੇ ਛੜਿਆਂ ਨੂੰ ਆਵਾਜ਼ਾਂ ਮਾਰ-ਮਾਰ ਕੇ ਸੱਥ ਵਿੱਚ ਬੁਲਾਉਂਦੇ ਸੀ ਤੇ ਉਹਨਾਂ ਨਾਲ ਗੱਲਾਂ ਕਰਦੇ ਸੀ। ਛੜੇ ਹਰ ਤੁਰੇ ਜਾਂਦੇ ਨੂੰ ਟਿੱਚਰਾਂ ਕਰਦੇ ਸੀ ਤੇ ਆਪਣੇ ਲਹਿਜੇ ਵਿੱਚ ਬੁਲਾਉਂਦੇ ਸੀ। ਛੜਿਆਂ ਦੀਆਂ ਗੱਲਾਂ ਤੋਂ ਇੱਕ ਐਦਾਂ ਦਾ ਮਾਹੌਲ ਬਣ ਜਾਂਦਾ ਸੀ ਕਿ ਛੜਿਆਂ ਦੀਆਂ ਗੱਲਾਂ ਦਾ ਕੋਈ ਗੁੱਸਾ ਨਹੀਂ ਸੀ ਕਰਦਾ, ਸਗੋਂ ਸਾਰੇ ਹੱਸਦੇ ਹੀ ਹੁੰਦੇ ਸੀ।
ਤਪਦਾ ਸੀਨਾ, ਠਾਰਾਂਗੇ ਨੀ ਤੇਰਾ ਤਪਦਾ ਸੀਨਾ।
ਛੜਿਆਂ ਬੰਨੀ ਨਹੀਂ ਦੇਖਦੇ ਹੁੰਦੇ ਪੁੱਤ, ਇਹ ਤਾਂ ਕੁੜੀ ਕਤਰੀ ਨੂੰ ਅੱਖਾਂ ਨਾਲ ਹੀ ਅੰਦਰ ਲੰਘਾ ਜਾਂਦੇ ਨੇ।
ਆਸੋ ਨੀ ਆਸੋ ਬੁੜੀਏ।
ਢਹਿ ਜਾਣਿਆ, ਤਾਂ ਤੂੰ ਥੋੜੀ ਜੀ ਵੱਡੀ ਹੋਊ, ਮੈਂ ਤੈਨੂੰ ਬੁੜੀ ਦਿੰਦੀ ਆ ਵੇ।
ਨਾ ਨਾ, ਤੂੰ ਤਾਂ ਸ਼ਤੀਰ ਵਰਗੀ ਪਈ ਐ।
ਲਾਵਾਂ ਜੁੱਤੀ?
ਓਏ, ਜੁੱਤੀ ਲਾ ਲਈ ਤਾਂ ਤੇਰੇ ਪੈਰ ਮੱਚ ਜਾਣਗੇ, ਫਿਰ ਤੈਨੂੰ ਵੀ ਟਰੱਕ ਦੇ ਨਾਲ ਚੱਕਣਾ ਪੈ ਜਾਣਾ ਵਾ। ਜੇ ਤੈਨੂੰ ਮੈਂ ਚੱਕ ਲਿਆ, ਫਿਰ ਲੋਕ ਕਹਿਣਗੇ ਚੱਕ ਲਈ।
ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਪਤਾ ਹੋਣਾ ਕਿ ਸੱਥ ਦਾ ਸੰਬੰਧ ਇਕੱਲੇ ਬਜ਼ੁਰਗਾਂ ਨਾਲ ਨਹੀਂ, ਸਗੋਂ ਪਿੰਡ ਦੀਆਂ ਔਰਤਾਂ ਨਾਲ ਵੀ ਹੁੰਦਾ ਸੀ। ਪਿੰਡ ਦੀਆਂ ਔਰਤਾਂ ਤੀਆਂ, ਤੀਜ ਤਿਉਹਾਰਾਂ ਤੇ ਇਕੱਠੀਆਂ ਹੋ ਕੇ ਸੱਥ ਦੇ ਵਿੱਚ ਰੌਣਕਾਂ ਲਾਉਂਦੀਆਂ ਸੀ ਤੇ ਕਈ ਵਾਰ ਤਾਂ ਸ਼ਾਮ ਨੂੰ ਔਰਤਾਂ ਐਦਾਂ ਹੀ ਇਕੱਠੀਆਂ ਹੋ ਕੇ ਆਪਣੇ ਮਨ ਦੀਆਂ ਗੱਲਾਂ ਇੱਕ ਦੂਜੀ ਨਾਲ ਕਰਦੀਆਂ ਹੁੰਦੀਆਂ ਸੀ। ਸੱਥ ਵਿੱਚ ਔਰਤਾਂ ਲਈ ਵੀ ਉਨੀ ਹੀ ਥਾਂ ਤੇ ਉਨਾ ਹੀ ਸਤਿਕਾਰ ਹੁੰਦਾ ਸੀ ਜਿੰਨਾ ਕਿ ਮਰਦਾਂ ਤੇ ਬਜ਼ੁਰਗਾਂ ਵਾਸਤੇ। ਵਿਆਹੀਆਂ ਹੋਈਆਂ ਕੁੜੀਆਂ, ਬਜ਼ੁਰਗ ਮਹਿਲਾਵਾਂ ਵੀ ਇਕੱਠੀਆਂ ਹੋ ਕੇ ਆਪਣੇ ਦਿਲ ਦੀਆਂ ਗੱਲਾਂ ਬਿਆਨ ਕਰਦੀਆਂ ਸੀ। ਸੱਥ ਉਹ ਸਥਾਨ ਸੀ ਜਿੱਥੇ ਮਨ ਦੀਆਂ ਗੁੱਝੀਆਂ ਗੱਲਾਂ ਵੀ ਬਹੁਤ ਆਸਾਨੀ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਸਨ। ਔਰਤਾਂ ਆਪਣੇ ਘਰ ਦੀਆਂ ਗੱਲਾਂ ਬਾਤਾਂ ਕਰਦੀਆਂ, ਉਹਨਾਂ ਨੂੰ ਇੱਕ ਦੂਜੀ ਨਾਲ ਸ਼ੇਅਰ ਕਰਦੀਆਂ ਤੇ ਫਿਰ ਔਰਤਾਂ ਮਿਲ ਕੇ ਹੀ ਉਹਨਾਂ ਮਸਲਿਆਂ ਦੇ ਹੱਲ ਵੀ ਲੱਭਦੀਆਂ ਸੀ। ਸੱਥ ਦੀ ਮਹੱਤਤਾ ਸਿਰਫ ਮਸਲਿਆਂ ਤੱਕ ਸੀਮਿਤ ਨਹੀਂ ਸੀ, ਸਗੋਂ ਸੱਥ ਉਹ ਸਥਾਨ ਸੀ ਜਿੱਥੇ ਹਰ ਤਰ੍ਹਾਂ ਦੇ ਲੋੜਵੰਦ ਦੀ ਮਦਦ ਕੀਤੀ ਜਾਂਦੀ ਸੀ। ਕੁੱਲ ਮਿਲਾ ਕੇ ਸੱਥ ਇੱਕ ਸੱਭਿਆਚਾਰ ਨੂੰ ਵਧਾਉਣ ਵਾਲਾ ਤੇ ਸਮਾਜਿਕ ਜੁੜਾਅ ਨੂੰ ਪੈਦਾ ਕਰਨ ਵਾਲਾ ਇੱਕ ਸਾਧਨ ਹੁੰਦਾ ਸੀ। ਤੁਹਾਨੂੰ ਯਾਦ ਹੋਣਾ ਕਿ ਕਿੱਦਾਂ ਪਿੰਡ ਦਾ ਵੱਡੇ ਤੋਂ ਵੱਡਾ ਮਸਲਾ ਵੀ ਸਾਡੇ ਦਾਦੇ ਬਾਬੇ ਸੱਥ ਵਿੱਚ ਹੀ ਨਿਪਟਾ ਦਿੰਦੇ ਸੀ। ਉਹਨਾਂ ਦਿਨਾਂ ਵਿੱਚ ਕੋਈ ਵੀ ਕੋਰਟ ਕਚਹਿਰੀਆਂ ਦੇ ਚੱਕਰਾਂ ਵਿੱਚ ਨਹੀਂ ਸੀ ਫਸਦਾ। ਹਾਲਾਤਾਂ ਅਤੇ ਸਮੇਂ ਦੇ ਨਾਲ-ਨਾਲ ਸੱਥ ਅਤੇ ਲੋਕਾਂ ਦਾ ਰਿਸ਼ਤਾ ਵੀ ਬਦਲ ਗਿਆ। ਖੇਤੀ ਵਿੱਚ ਹਰੀ ਕ੍ਰਾਂਤੀ ਆਉਣ ਤੇ ਲੋਕਾਂ ਦਾ ਜ਼ਿਆਦਾ ਸਮਾਂ ਖੇਤੀ ਵਿੱਚ ਲੱਗਣ ਲੱਗਿਆ। ਪੰਚਾਇਤੀ ਸਿਸਟਮ ਅਤੇ ਰਾਜਨੀਤੀ ਦੇ ਕਾਰਨ ਵੀ ਸੱਥਾਂ ਦਾ ਅਸਰ ਕਾਫੀ ਘਟ ਗਿਆ। ਸੱਥਾਂ 'ਚ ਕੀਤੇ ਜਾਣ ਵਾਲੇ ਫੈਸਲੇ ਹੁਣ ਪੰਚਾਇਤ ਘਰਾਂ ਵਿੱਚ ਹੋਣ ਲੱਗੇ। ਮੁੰਡੇ ਕੁੜੀਆਂ ਵਿਦੇਸ਼ਾਂ ਵਿੱਚ ਵਸਣ ਲੱਗ ਪਏ ਤੇ ਆਪਣੇ ਮਾਂ-ਬਾਪ ਨੂੰ ਵੀ ਉਹ ਨਾਲ ਹੀ ਲੈ ਗਏ। ਹੁਣ ਲੋਕ ਆਪੋ ਆਪਣੇ ਕੰਮਾਂ ਵਿੱਚ ਬਿਜ਼ੀ ਹੋ ਗਏ, ਜਿਸ ਨਾਲ ਸੱਥ ਦੀਆਂ ਰੌਣਕਾਂ ਹੌਲੀ-ਹੌਲੀ ਘਟਣ ਲੱਗੀਆਂ ਤੇ ਕਿਤੇ-ਕਿਤੇ ਤਾਂ ਸੱਥਾਂ ਪੂਰੀ ਤਰ੍ਹਾਂ ਅਲੋਪ ਹੋ ਗਈਆਂ।
ये सजा है तेरी। ओए बड़ा होगा तू, अपने घर में होगा और यहां एक मुजरिम है, मुजरिम।
Sath ਦੀ ਮਹੱਤਤਾ ਇੰਨੀ ਜ਼ਿਆਦਾ ਸੀ ਕਿ ਸੱਥ ਵਿੱਚ ਸਿਰਫ ਪਿੰਡ ਦੇ ਮਸਲੇ ਨਹੀਂ ਸੀ ਹੱਲ ਕੀਤੇ ਜਾਂਦੇ। ਸੱਥ ਦੇ ਵਿੱਚ ਵੱਡੇ ਬਜ਼ੁਰਗ ਬੱਚਿਆਂ ਨੂੰ ਕਹਾਣੀਆਂ ਸੁਣਾਉਂਦੇ ਸੀ। ਕਹਾਣੀਆਂ ਦੇ ਨਾਲ ਹੀ ਉਹ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਦਿੰਦੇ ਸੀ ਤੇ ਆਪਣੇ ਸੱਭਿਆਚਾਰ ਨੂੰ ਅੱਗੇ ਤੋਂ ਅੱਗੇ ਪ੍ਰਮੋਟ ਕਰ ਦਿੰਦੇ ਸੀ। ਤਾਂ ਹੀ ਤਾਂ ਉਸ ਸਮੇਂ ਦੇ ਬੱਚਿਆਂ ਨੂੰ ਅੱਜ ਦੇ ਬੱਚਿਆਂ ਨਾਲੋਂ ਜ਼ਿਆਦਾ ਇਤਿਹਾਸ ਦਾ ਪਤਾ ਏ। ਤੁਸੀਂ ਸੋਚ ਕੇ ਦੇਖੋ ਕਿ ਜੇ ਸੱਥ ਵਾਲਾ ਕਲਚਰ ਅੱਜ ਦੇ ਜ਼ਮਾਨੇ ਵਿੱਚ ਮੁੜ ਕੇ ਆ ਜਾਵੇ ਤਾਂ ਕਿੰਨਾ ਚੰਗਾ ਹੋਵੇਗਾ। ਸੱਥ ਪਿੰਡਾਂ ਵਿੱਚ ਏਕਤਾ ਦੀ ਨਵੀਂ ਲਹਿਰ ਨੂੰ ਜਨਮ ਦੇ ਸਕਦੀ ਹੈ। ਸੱਥ ਵਰਗੇ ਸਥਾਨ ਬਹੁਤ ਹੀ ਮਹੱਤਵਪੂਰਨ ਨੇ, ਕਿਉਂਕਿ ਇੱਥੇ ਜਾਤ ਧਰਮ ਤੋਂ ਉੱਪਰ ਉੱਠ ਕੇ ਸਿਰਫ ਪਿੰਡ ਦੀ ਭਲਾਈ ਲਈ ਅਤੇ ਏਕਤਾ ਲਈ ਇਕੱਠੇ ਹੋਇਆ ਜਾਂਦਾ ਹੈ। ਤੁਸੀਂ ਆਪ ਸੋਚ ਕੇ ਦੇਖੋ, ਬਿਨਾਂ ਭੇਦਭਾਵ ਤੋਂ ਇਕੱਠੇ ਹੋਣ ਵਾਲਾ ਮੰਜ਼ਰ ਕਿੰਨਾ ਸੋਹਣਾ ਹੋਵੇਗਾ।
ਜਦ ਪਿੰਡ ਦੇ ਲੋਕ ਕਹਾਣੀਆਂ ਸਾਂਝੀਆਂ ਕਰਨਗੇ, ਪੁਰਾਣੀਆਂ ਯਾਦਾਂ ਤਾਜ਼ਾ ਕਰਨਗੇ ਅਤੇ ਪਿੰਡ ਵਿੱਚ ਹੋਣ ਵਾਲੇ ਵਿਕਾਸ ਦੇ ਵੱਖ-ਵੱਖ ਕੰਮਾਂ ਬਾਰੇ ਸੋਚਣਗੇ, ਉਸ ਸਮੇਂ ਕਿੰਨਾ ਖੁਸ਼ਨੁਮਾ ਤੇ ਕਿੰਨਾ ਵਧੀਆ ਮਾਹੌਲ ਸਿਰਜਿਆ ਜਾਵੇਗਾ। ਦੋਸਤੋ, ਆਪਣੀਆਂ ਪੁਰਾਣੀਆਂ ਰਵਾਇਤਾਂ ਨੂੰ ਜਿੰਦਾ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਏ। ਹੁਣ ਤੱਕ ਸਾਡੀ ਇਸ ਪੀੜ੍ਹੀ ਨੇ ਆਪਣੇ ਇਤਿਹਾਸ ਨੂੰ, ਆਪਣੇ ਸੱਭਿਆਚਾਰ ਨੂੰ ਸਿਰਫ ਕਿਤਾਬਾਂ ਦੇ ਪੰਨਿਆਂ ਤੇ ਹੀ ਪੜ੍ਹਿਆ ਹੈ। ਆਓ ਇਸ ਨੂੰ ਅਸਲੀ ਜ਼ਿੰਦਗੀ ਵਿੱਚ ਜਿੰਦਾ ਕਰਨ ਦੇ ਲਈ ਇੱਕ ਹੰਭਲਾ ਮਾਰੀਏ। ਆਪਣੇ ਰੋਜ਼ ਦੇ ਦਿਨ ਦਾ ਇੱਕ ਘੰਟਾ ਸਾਂਝੀਆਂ ਜਗ੍ਹਾ ਤੇ ਬੈਠ ਕੇ ਗੁਜ਼ਾਰੀਏ, ਇੱਕ ਦੂਸਰੇ ਦੇ ਨਾਲ ਦਿਲਾਂ ਦੀਆਂ ਗੱਲਾਂ ਕਰੀਏ ਤੇ ਆਪਣੇ ਜੀਵਨ ਨੂੰ ਡਿਪਰੈਸ਼ਨ ਮੁਕਤ ਤੇ ਸਟ੍ਰੈਸ ਮੁਕਤ ਬਣਾਈਏ, ਕਿਉਂਕਿ ਅੱਧੇ ਨਾਲੋਂ ਜ਼ਿਆਦਾ ਸਟ੍ਰੈਸ ਤਾਂ ਘਰਾਂ ਦੇ ਅੰਦਰ ਵੜ ਕੇ ਬੈਠਣ ਨਾਲ ਹੀ ਹੋਇਆ ਏ। ਜਦੋਂ ਅਸੀਂ ਆਪਣੀਆਂ ਗੱਲਾਂ ਇੱਕ ਦੂਸਰੇ ਦੇ ਨਾਲ ਸਾਂਝੀਆਂ ਕਰਨ ਲੱਗ ਗਏ ਤਾਂ ਅੱਧੇ ਨਾਲੋਂ ਵੱਧ ਸਟ੍ਰੈਸ ਤਾਂ ਸਾਡਾ ਐਵੇਂ ਹੀ ਉੱਡ ਜਾਣਾ। ਦੋਸਤੋ, ਰੰਗਲਾ ਪੰਜਾਬ ਦੇ ਖਾਸ ਐਪੀਸੋਡ 7 ਵਿੱਚ ਅੱਜ ਦੇ ਲਈ ਬਸ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ। ਜਲਦ ਹੀ ਮਿਲਾਂਗੀ ਸੱਭਿਆਚਾਰ ਦੀ ਕਿਸੇ ਐਸੀ ਧਰੋਹਰ ਦੇ ਨਾਲ ਜੋ ਵਿਸਰ ਚੁੱਕੀ ਹੈ ਜਾਂ ਵਿਸਰਨ ਦੀ ਕਗਾਰ ਤੇ ਹੈ। ਤਦ ਤੱਕ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਧੰਨਵਾਦ।